ਕਹਿੰਦੇ ਡਿਬਰੂਗੜ੍ਹ ਵਾਲੇ ਸੰਤਾਂ ਦਾ ਜਿਹੜਾ ਮੰਜਾ ਹੈ, ਉਹ ਧਰਤੀ ਤੋਂ 4 ਫੁੱਟ ਉੱਪਰ ਚਲਾ ਜਾਂਦਾ ਹੈ। ਆਸਣ ਲਾ ਕੇ ਕਹਿੰਦੇ ਬੰਦਗੀ ਕਰਦੇ ਨੇ, ਸ਼ਹੀਦੀ ਪਹਿਰੇ ਵੀ ਲੱਗਦੇ ਆ। ਇਹ Video ਘੁੰਮ ਰਹੀ ਹੈ। ਮੈਂ ਤੁਹਾਨੂੰ ਇੱਕ ਬੇਨਤੀ ਕਰਨੀ ਹੈ, ਸੁਣਨ ਵਾਲੇ ਬਹੁਤੇ ਤਾਂ ਕਾਮਰੇਡ ਕਹਿੰਦੇ ਆ ਕਿ ਬੂਟਾ ਸਿੰਘ ਕਾਮਰੇਡ ਹੈ, ਕੁਝ ਕਹਿਣਗੇ ਨਾਸਤਿਕ ਹੈ। ਨਾ ਅਸੀਂ ਨਾਸਤਿਕ ਹਾਂ, ਨਾ ਅਸੀਂ ਕਾਮਰੇਡ ਹਾਂ। ਤਰਕ ਦੇ ਨਾਲ ਗੱਲ ਕਰਨੀ ਹੈ, ਜਿਹੜਾ ਤਰਕ, ਜਿਹੜਾ ਲੌਜਿਕ ਬਾਬੇ ਨਾਨਕ ਨੇ ਦਿੱਤਾ। ਜੇ ਬਾਬੇ ਨਾਨਕ ਦਾ ਤਰਕ ਮੈਂ ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ, ਤੁਸੀਂ ਮੈਨੂੰ ਗਲਤ ਕਹਿ ਰਹੇ ਹੋ, ਫਿਰ ਕੱਲ੍ਹ ਨੂੰ ਬਾਬੇ ਨਾਨਕ ਨੂੰ ਵੀ ਕਹੋਗੇ। ਕਹਿੰਦੇ ਹੋ ਨਾ ਤੁਸੀਂ ਕਿ ਗੁਰੂ ਪਾਤਸ਼ਾਹ ਜਦੋਂ ਸੂਰਜ ਨੂੰ ਪਾਣੀ ਦਿੰਦੇ ਸੀ ਬ੍ਰਾਹਮਣ, ਉਦੋਂ ਰਾਏ ਭੋਏ ਤਲਵੰਡੀ ਨੂੰ ਪਾਣੀ ਦਿੱਤਾ ਤੇ ਬ੍ਰਾਹਮਣ ਸਮਝ ਗਈ ਸੀ। ਕਹਿੰਦੇ ਹੋ ਨਾ, ਇਹ ਲੌਜਿਕ ਸੀ, ਇਹ ਤਰਕ ਸੀ, ਸਮਝਾਉਣ ਦਾ ਤਰੀਕਾ ਸੀ। ਉਹੀ ਗੱਲ ਅੱਜ ਮੈਂ ਕਰ ਰਿਹਾ, ਧਿਆਨ ਦੇ ਨਾਲ ਸੁਣਿਓ। ਜਿਹੜੇ ਸ਼ਹੀਦੀ ਪਹਿਰੇ ਲੱਗਦੇ ਨੇ ਨਾ, ਕੋਈ ਸ਼ਹੀਦੀ ਪਹਿਰਾ ਨਹੀਂ ਲੱਗਦਾ। ਜਿਹੜੇ ਸ਼ਹੀਦ ਹੋਏ ਨੇ ਉਹ ਆਪਣੀ ਕੌਮ ਲਈ ਜਾਂ ਆਪਣੇ ਦੇਸ਼ ਲਈ, ਆਪਣੇ ਸਮਾਜ ਲਈ ਹੋਏ ਨੇ। ਉਹਨਾਂ ਦੀ ਕੁਰਬਾਨੀਆਂ ਲੋਕ ਚੇਤੇ ਕਰਦੇ ਉਹਨਾਂ ਨੂੰ, ਉਹਨਾਂ ਦੇ ਪਾਏ ਹੋਏ ਪੂਰਨਾਮੇ ਉਹਨਾਂ ਨੂੰ ਅੱਜ ਲੋਕ ਆਪਣੀਆਂ ਅੱਖਾਂ 'ਤੇ, ਆਪਣੀਆਂ ਪਲਕਾਂ 'ਤੇ ਬਹਾ ਕੇ ਰੱਖਦੇ ਆ। ਸਤਿਕਾਰ ਹੈ ਉਹਨਾਂ ਦਾ, ਭਾਵੇਂ ਕੋਈ ਆਰਮੀ ਦੇ ਵਿੱਚ ਸ਼ਹੀਦ ਹੈ, ਭਾਵੇਂ ਕੋਈ ਪੁਲਿਸ ਦੇ ਵਿੱਚ ਸ਼ਹੀਦ ਹੈ, ਭਾਵੇਂ ਕੋਈ ਸਾਡੇ ਕੌਮ ਦਾ ਯੋਧਾ ਸ਼ਹੀਦ ਹੋਇਆ ਚੰਗੇ ਕੰਮ ਲਈ, ਉਹ ਸ਼ਹੀਦ ਨੇ। ਪਰ ਜਿਹੜੇ ਉਹ ਕਹਿੰਦੇ ਨਾ ਸ਼ਹੀਦ ਫਲਾਨੇ ਵਿੱਚ ਆ ਗਏ, ਸ਼ਹੀਦੀ ਪਹਿਰਾ ਲੱਗ ਗਿਆ, ਇਹ ਬਕਵਾਸ ਹੈ। ਮੈਨੂੰ ਦੱਸ ਦਿਓ ਜਿੱਥੇ ਸ਼ਹੀਦੀ ਪਹਿਰਾ ਲੱਗਦਾ ਹੋਇਆ, ਜੇ ਕਿ ਸ਼ਹੀਦ ਆਉਂਦਾ ਹੋਇਆ ਤਾਂ ਦੱਸ ਦਿਓ। ਇੱਕ ਬੀਬੀ ਨਾ ਧਰਤੀ 'ਤੇ ਲੇਟਣ ਲੱਗ ਗਈ, ਕਹਿੰਦੀ ਮੇਰੇ 'ਚ ਬਾਬੇ ਆ ਗਏ। ਇਹ ਘਟਨਾ ਮੇਰੀਆਂ ਅੱਖਾਂ ਦੇ ਸਾਹਮਣੇ ਵਾਪਰੀ ਹੈ। ਤੇ ਮੈਂ ਕਿਹਾ ਕੋਈ ਨਹੀਂ, ਬਾਬੇ ਕੱਢ ਕੇ ਦੇਖਦੇ ਆ। ਮੇਰੇ ਕੋਲ ਬੋਤਲ ਸੀ ਇੱਕ ਪੈਟਰੋਲ ਦੀ, ਤੇ ਥੋੜ੍ਹਾ ਜਿਹਾ ਛਿੜਕਿਆ ਸੀ ਉੱਤੇ। ਕਹਿੰਦੇ ਕੀ ਕਰਦੇ? ਮੈਂ ਕਿਹਾ ਅੱਗ ਲਾਉਣ ਲੱਗੇ ਆ। ਉਸ ਤੋਂ ਬਾਅਦ ਬੀਬੀ ਨੇ ਮਾਰੀ ਛਾਲ, ਕੇਸ ਬੰਨ੍ਹ ਲਏ ਆਪਣੇ। ਇਹ ਪਖੰਡ ਹੈ। ਇੱਕ ਹੋਰ ਸੀ, ਸ਼ੋਰ ਜਿਹਾ ਮਿਲਿਆ, ਕਹਿੰਦਾ ਮੇਰੇ 'ਚ ਮਾਤਾ ਆਉਂਦੀ ਹੈ। ਸਕੂਲ ਦੇ ਵਿੱਚ ਮਾਸਟਰਾਂ ਨੂੰ ਤੰਗ ਕਰਨ ਲੱਗ ਗਿਆ। ਅਸੀਂ ਹੀਟਰ ਪਿਆ ਸੀ, ਤਾਰਾਂ ਪਾਈਆਂ ਪਲੱਗ ਦੇ ਵਿੱਚ, ਜਦੋਂ ਹੀਟਰ ਕੀਤਾ ਨੇੜੇ, ਉਹਦੀ ਮਾਰੀ ਛਾਲ ਉਹਨੇ। ਮੈਂ ਕਿਹਾ ਮਾਤਾ ਆਉਂਦੀ? ਕਹਿੰਦਾ ਨਹੀਂ। ਇਹ ਸਭ ਪਖੰਡ ਹੈ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ, ਲੁੱਟਣ ਵਾਸਤੇ ਇਹ ਸਭ ਕੁਝ ਕਰਦੇ। ਕੋਈ ਸ਼ਹੀਦੀ ਪਹਿਰਾ ਨਹੀਂ ਆਉਂਦਾ, ਕਿਤੇ ਨਹੀਂ ਆਉਂਦਾ। ਜਿਹੜੇ ਬਾਬਾ ਦੀਪ ਸਿੰਘ ਦੀ ਗੱਲ ਕਰਦੇ, ਇਹ ਵੀ ਝੂਠ ਬੋਲਦੇ ਆ।
ਜੇ ਕਿਸੇ ਵਿੱਚ ਕੋਈ ਸ਼ਹੀਦੀ ਪਹਿਰਾ ਆਉਂਦਾ ਹੋਵੇ ਤਾਂ ਦੱਸ ਦਿਓ, ਮੇਰੇ ਨਾਲ ਕੱਢ ਦਿਆਂਗੇ ਸ਼ਹੀਦ ਕਿੱਥੇ ਹੋਇਆ। ਛਿੱਤਰ ਦੇਖਿਓ ਤੁਸੀਂ ਪੈਂਦੇ। ਕਿਸੇ 'ਚ ਕੋਈ ਸ਼ਹੀਦ ਨਹੀਂ ਆਉਂਦਾ, ਕੋਈ ਸ਼ਹੀਦੀ ਪਹਿਰਾ ਨਹੀਂ ਆਉਂਦਾ। ਪਹਿਲਾਂ ਦੀਪ ਸਿੱਧੂ ਨੂੰ ਕਹਿੰਦੇ ਰਹੇ, ਬਕਵਾਸ ਕਰਦੇ ਰਹੇ। ਹੁਣ ਅੰਮ੍ਰਿਤਪਾਲ ਦੀ ਗੱਲ ਕਰਦੇ, ਕਹਿੰਦੇ 4 ਫੁੱਟ ਮੰਜਾ ਉੱਪਰ ਉੱਠ ਜਾਂਦਾ। 4 ਫੁੱਟ ਮੰਜਾ ਉੱਪਰ ਨਹੀਂ ਉੱਠਦਾ। ਹੁਣ ਦਿਮਾਗ ਦੇ ਵਿੱਚ ਨਾ ਡਰ ਚੱਲਦਾ ਵੀ ਜੇ ਕਿਤੇ ਪੁੱਠਾ ਸਿੱਧਾ ਬਿਆਨ ਦਿੱਤਾ ਗਿਆ, ਛਿੱਤਰ ਬੜੇ ਪੈਣੇ। ਉੱਥੇ ਕਿਹੜਾ ਕੈਮਰਾ ਲਾ ਕੇ ਲੈਬ ਦਿਖਾਉਣਾ, ਦੇ ਡਾਂਗ ਤੇ ਡਾਂਗ ਭਰਨੀ ਹੈ ਉੱਥੇ। ਹੁਣ ਦਿਮਾਗ ਹੱਲਿਆ ਪਿਆ, ਇੱਕ ਟੈਨਸ਼ਨ ਹੋਈ ਪਈ ਹੈ ਵੀ ਐਮਪੀ ਤਾਂ ਬਣ ਗਏ, ਸ਼ਾਇਦ ਬਾਹਰ ਆਈਏ ਨਾ ਆਈਏ, ਐਨਐਸਏ ਕਿਤੇ ਹੋਰ ਨਾ ਵਧਾ ਦੇਣ। ਜਾਣੀ ਕਿ ਜਿਹੜਾ ਲੋਕ ਬਕਵਾਸ ਕਰਦੇ ਆ ਨਾ, ਬਹੁਤੇ ਤਾਂ ਚੈਨਲ ਚਲਾਉਣ ਵਾਸਤੇ ਕਰਦੇ ਆ ਕਿ Video ਵਾਇਰਲ ਹੋ ਜੇ, ਦੇਖੋ ਬਾਬਿਆਂ ਦੀ ਸ਼ਕਤੀ। ਅੰਮ੍ਰਿਤਪਾਲ ਤਾਂ ਜੇ ਕਿਤੇ ਸਾਹਮਣੇ ਬਹਾ ਕੇ ਸੁਣਨਾ ਹੋਵੇ ਨਾ, ਜਪਜੀ ਸਾਹਿਬ ਦਾ ਪਾਠ ਨਹੀਂ ਸੁਣਾ ਸਕਦਾ। ਜਿਹੜੇ ਲੋਕਾਂ ਨੇ ਗੰਦਗੀ ਨੂੰ ਪਹਾੜਾਂ ਤੇ ਚੜਾਇਆ ਹੋਇਆ ਆ, ਬਾਜੇ ਕੇ ਪ੍ਰਧਾਨ ਮੰਤਰੀ ਵਰਗੇ ਜਿਹੜੇ ਜੇਲ੍ਹ ਵਿੱਚ ਬੈਠੇ ਨੇ, ਗੋਲੀਆਂ ਖਾਣ ਵਾਲੇ ਆ, ਆ ਦਲਜੀਤ ਕਲਸੀ ਵਰਗੇ ਜਿਹੜੇ ਜੇਲ੍ਹ 'ਚ ਬੈਠੇ ਨੇ, ਫਿਲਮਾਂ ਬਣਾਉਣ ਵਾਲੇ, ਅੱਧੀਆਂ ਅੱਧੀਆਂ ਸ਼ਰਾਬ ਦਾ 2 ਟਾਈਮ ਪੀਂਦੇ ਆ ਬੰਦੇ ਇਹ, ਦਿਨੇ ਤੇ ਰਾਤ ਨੂੰ। ਇਹਨਾਂ ਕੋਲ ਸ਼ਹੀਦ, ਪਹਿਲੀ ਗੱਲ ਤਾਂ ਜਿਹੜਾ ਕਨਸੈਪਟ ਹੈਗਾ ਇਹ ਹੀ ਮਨਮੱਤ ਹੈ, ਕੋਈ ਸ਼ਹੀਦ ਨਹੀਂ ਆਉਂਦਾ। ਮੈਂ ਇੱਕ ਬੇਨਤੀ ਕਰਨੀ ਹੈ, ਭਾਵੇਂ ਕੋਈ ਬਾਬਾ ਹੋਵੇ, ਭਾਵੇਂ ਕੋਈ ਪ੍ਰਚਾਰਕ ਹੋਵੇ, ਆ ਮੇਰੇ ਟੇਬਲ ਦੇ ਸਾਹਮਣੇ ਇੱਕ ਫੋਨ ਪਿਆ ਮੇਰੇ ਕੋਲੇ, 1 ਇੰਚ ਵੀ ਪਾਸੇ ਕਰ ਦੇਵੇ ਕੋਈ, ਮੈਂ ਨਾਮ ਨੂੰ ਤਾਂ ਨਹੀਂ ਦੇਣਾ ਵੀ ਕਰੋੜ ਜਾਂ 2 ਕਰੋੜ, ਕੋਈ ਗੱਪ ਤਾਂ ਨਹੀਂ ਮੈਂ ਮਾਰਨੀ, ਤਾਂ ਨਹੀਂ ਵਾਅਦਾ ਕਰਨਾ। ਜੇ ਕੋਈ ਇਹ ਕਰਾਮਾਤ ਮੈਨੂੰ ਦਿਖਾ ਦੇ ਤੇ ਸ੍ਰੀ ਸਾਹਿਬ ਦੇ ਨਾਲ ਮੇਰਾ ਕਲਮ ਸਾਹਿਬ ਤੁਸੀਂ ਕਲਮ ਕਰ ਸਕਦੇ ਹੋ, ਜਾਣੀ ਕਿ ਤੁਹਾਡੇ ਨਾਲੋਂ ਵੱਖ ਕਰ ਸਕਦੇ ਹੋ, ਇੰਨਾ ਕੰਮ ਮੈਂ ਕਹਿ ਸਕਦਾ ਜੇ ਤੁਸੀਂ ਕਰਦੇ ਹੋ, ਪਰ ਹੁੰਦਾ ਨਹੀਂ, ਨਾ ਗੁਰੂ ਸਾਹਿਬ ਨੇ ਕੀਤਾ ਤੇ ਨਾ ਤੁਸੀਂ ਕਰ ਸਕਦੇ ਹੋ। ਅੰਮ੍ਰਿਤਪਾਲ ਦਾ ਕਹਿੰਦੇ ਮੰਜਾ 4 ਫੁੱਟ ਤਾਹਾਂ ਚਲਾ ਜਾਂਦਾ, ਮੰਜਾ ਨਹੀਂ ਤਾਂ ਚਲਾ ਜਾਂਦਾ। ਦਿਮਾਗ ਹੱਲਿਆ ਪਿਆ, ਪਰੇਸ਼ਾਨੀ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋਏ ਪਏ ਨੇ। ਇਹ ਤਾਂ ਬੇਨਤੀ ਕੀਤੀ, ਥੋੜ੍ਹਾ ਜਿਹਾ ਸੰਭਲੋ ਯਾਰ, ਨਾ ਝੂਠ ਬੋਲੋ ਗੁਰਮਤਿ ਦੇ ਨਾਂ ਤੇ।